ਤਾੜੀਆਂ ਮਾਰ ਦਿਓ ਇੱਕ ਵਾਰੀ। ਇਹ ਹੈ ਸੁਰ ਸਿੰਘ ਦੀ ਧਰਤੀ ਦਾ, ਝੋਟੇ ਜਿੰਨੀ ਜਾਨ ਰੱਖਦਾ ਆਪਣੇ ਸਰੀਰ ਦੇ ਵਿੱਚ।
ਆਇਓ
ਲਓ ਕਬੱਡੀ ਪਾਉਣ ਦੇ ਵਾਸਤੇ ਅੰਬਾ ਵੱਧਾ ਹੋਇਆ ਕਬੱਡੀ ਖਿਡਾਰੀ। ਚਾਰ ਨੌਜਵਾਨਾਂ ਦੇ ਵਿੱਚੋਂ ਕੌਣ ਆ? ਪਤਲਾਂ ਵਾਲਾ ਸਿੰਮਾ ਐ ਟੱਕਣ ਦੀ ਕੋਸ਼ਿਸ਼ ਕਰਦਾ ਤੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਅਗਲੀ ਰੇਡ ਤੇ ਇਧਰਲੇ ਪਾਸੇ ਬੱਗਾ ਲਾਟਪੁਰੀਆ ਨਾਲ ਦੀ ਨਾਲ ਗੱਲ ਕਰਦਾ ਹੋਇਆ।
ਲਓ ਮੇਰੇ ਵੀਰੋ, ਨੇ ਬਰਨਾਲੇ ਵਾਲੇ ਅਰਸ਼ ਦੀ ਕਬੱਡੀ ਪੈਣ ਜਾ ਰਹੀ ਹੈ। ਚਾਰ ਜਾਫੀ ਚੋਟੀ ਦੇ, ਇਧਰ ਦੇਖਣਾ ਵੀ ਚੱਕੀ ਲੱਗਿਆ ਹੋਇਆ ਨਾਲ, ਕਹਿੰਦੇ ਇਧਰ ਕਹਿੰਦੇ ਕੁਲਦੀਪ ਛੱਬੀ, ਇੱਕ ਇੱਕ ਮੈਚ ਦੇ ਵਿੱਚ ਛੱਬੀ ਛੱਬੀ ਜੱਫੇ ਲਾਉਣ ਵਾਲਾ ਖਿਡਾਰੀ ਉਹ ਸਾਹਮਣੇ ਲੱਗਿਆ ਹੋਇਆ। ਪਰ ਤਿਆਰ ਮੱਖਣ ਜੀ।
ਇਹ ਮਨ ਸਿੰਘ ਦਿੜਬਾ ਤੇ ਸ਼ਾਕਾ, ਇਹ ਵੱਡੀ ਕਲੱਬ ਲਈ ਖੇਡਿਆ ਕੈਨੇਡਾ ਦੇ ਵਿੱਚ। ਆਹ ਦਿਆਲਪੁਰੀ ਕੋਸ਼ਿਸ਼ ਕਰਦਾ ਹੋਇਆ ਸ਼ਾਕਾ, ਇਹ ਵੀ ਟਰੈਕਟਰਾਂ ਦਾ, ਮੋਟਰਸਾਈਕਲਾਂ ਦਾ ਜੇਤੂ ਕਬੱਡੀ ਖਿਡਾਰੀ। ਕਿ ਆਹ ਗੱਭਰੂ ਕਬੱਡੀ ਕਰਾਉਂਦੇ ਐਂਡ ਮਿੱਤਰੋ, ਆਹ ਗੱਭਰੂ ਕਬੱਡੀ ਕਰਾਉਂਦੇ ਯਾਰੋ ਐਂਡ ਮਿੱਤਰੋ।
ਆਓ ਇਹ ਕੈਮਰਾ ਜਿਹੜਾ ਸਟੇਜ ਤੇ ਇੱਕ ਵਾਰੀ ਆਇਓ ਕੈਮਰਾ,
ਆਹ ਰੇਡ ਕੇ ਦੇਖਦੇ ਵੀ ਪਤਲਾਂ ਵਾਲਾ ਕਬੱਡੀ ਪਾਉਣ ਦੇ ਵਾਸਤੇ।
ਫੋਟੋ ਖਿੱਚਣ ਵਾਲਾ
ਲਓ ਇੱਕ ਪੱਤਰ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ ਪੈਣ ਜਾ ਰਹੀ ਹੈ। ਇਹਨੇ ਕਹਿੰਦੇ ਵੱਡੇ ਵੱਡੇ ਨੂੰ ਠੱਲ ਪਾਈ ਹੋਈ ਆ, ਵੱਡੀ ਵੱਡੀ ਜਾਫ ਲੈਣ ਦੇ ਉੱਤੇ ਕਬੱਡੀਆਂ ਪਾਉਣ ਦਾ ਦਮ ਰੱਖਦਾ ਨੌਜਵਾਨ ਖਿਡਾਰੀ ਇਸ ਸਮੇਂ ਪੱਤਰਾਂ ਵਾਲਾ ਮਹਿਕ ਕਬੱਡੀ ਪਾ ਰਿਹਾ।
ਕੈਮਰਾ ਇੱਧਰ।
ਨਾਲ ਦੇਖਣਾ ਵੀ ਰਮਦਾਸ ਦਾ ਚੱਕੀ, ਕਿਸ਼ਨ ਲਾਲ ਜੀ ਮੰਦਰਾਂ ਵਾਲਿਆਂ ਦੇ ਝੰਡੇ ਹੋਏ ਮੱਲ ਇਸ ਸਮੇਂ ਸਿਰਾ ਕਰਵਾ ਰਿਹਾ ਹੈ। ਕਹਿ ਕੇ ਬਾਈ ਬਾਈ ਔਕਾਤ ਸੀ ਦੇ ਉੱਤੇ ਰੱਖ ਕੇ ਚਲਾਈ ਕਈਆਂ ਨੇ, ਲੋਹਾ ਤੇ ਰਕਾਨੇ ਦੱਬ ਨਾਲ ਰੱਖਿਆ, ਉਹ ਪੈਰੋਂ ਕੱਚ ਹੀ ਕੱਢਿਆ। ਯਾਰ ਤਾਂ ਹੱਲੇ ਵੀ ਸਾਡੇ ਨਾਲ ਹੀ ਹੁੰਦੇ ਨੇ, ਬੰਦੇ ਖੱਚ ਹੀ ਛੱਡੇ ਐ। ਬਾਬਾ ਲੱਡਾ ਕਬੱਡੀ ਪਾ ਰਿਹਾ
ਯਾਰ ਤਾਂ ਸਾਡੇ ਨਾਲ ਹੀ ਹੁੰਦੇ ਆ, ਬੰਦੇ ਖੱਚ ਛੱਡੇ ਆ। ਲਓ ਸ਼ਾਕੇ ਦੇ ਜੱਫੇ ਤੋਂ ਬਾਅਦ ਅਗਲੀ ਕਬੱਡੀ ਪਾਉਣ ਦੇ ਵਾਸਤੇ ਜਰਮਨਜੀਤ ਸਿੰਘ ਮਲਪੁਰੀਆਂ ਵਾਲਾ ਲੱਡਾ ਸਿੱਖ ਸਰਦਾਰ ਕਬੱਡੀ ਖਿਡਾਰੀ। ਹੁਣ ਦੇਖਦਾ ਵੀ ਰੈਂਬੋ ਜਾਂ ਕੁਲਦੀਪ ਸ਼ਿਕਾਰ ਵਾਸੀਆਂ ਵਾਲਾ ਟੱਕਣ ਦੀ ਕੋਸ਼ਿਸ਼ ਕਰਦਾ। ਇਹ ਵੀ ਦੁਨੀਆ ਦਾ ਚੋਟੀ ਦਾ ਕਬੱਡੀ ਖਿਡਾਰੀ। ਐਨ ਟੱਕਰ ਹੋ ਗਈ ਆ ਸੱਜੇ ਖੱਬੇ ਕਬੱਡੀ ਕਬੱਡੀ ਹੋਈ ਉਖੜਦੇ ਪੈਰ ਬਾਹਰ ਧਾਵੀ ਦੇ ਹਿੱਸੇ ਦੇ ਰਹੀਪੁਰ ਦੀ ਟੀਮ ਜਿਹਨੇ ਜੱਫੇ ਲਾਵੇਗੀ, ਮੰਗਤ ਸਿੰਘ ਤੇ ਮੋਹਨ ਸਿੰਘ ਹਿੰਦਰਾ ਵੱਲੋਂ, ਹੈਪੀ ਪੁਰੇਵਾਲ ਵੱਲੋਂ ਉਹਨੇ ਹਜ਼ਾਰ ਹਜ਼ਾਰ ਦਿੱਤੇ ਜਾਣਗੇ।
ਕਬੱਡੀ ਪਾਉਣ ਦੇ ਲਈ।
ਥੋੜਾ ਪਿੱਛੇ ਆ ਜਾਓ ਜੀ, ਥੋੜਾ ਜਿਹਾ ਹੋਰ ਪਿੱਛੇ ਆ ਜੀ ਮੋਹਨ ਸਿੰਘ ਜੀ।
ਲਾ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਡੋਲੇ ਤੇ ਤਵੀਤ ਬੰਦੇ ਦੀ ਗੱਲ ਹੁੰਦੀ ਹੈ, ਇਹ ਸੁੱਖੀਆਂ ਸੁੱਖਾਂ ਦੀ ਗੱਲ ਹੁੰਦੀ ਹੈ ਕਿ ਮੁੰਡਾ ਭੈੜੀਆਂ ਨਜ਼ਰਾਂ ਤੋਂ ਬਚਦਾ, ਉਹ ਦੁਨੀਆ ਦਾ ਟੋਪਰ ਬਣ ਜਾਵੇ, ਸਟਾਰ ਬਣ ਜਾਵੇ। ਆ ਕਹਿੰਦੇ ਵੱਡੇ ਤੋਂ ਵੱਡੇ ਸਟਾਰਾਂ ਨੂੰ ਡੱਕਦਾ ਮੇਰੇ ਮਿੱਤਰੋ। ਇਸ ਸਮੇਂ ਰਮਦਾਸ ਵਾਲਾ ਚੱਕੀ, ਇਸ ਸਮੇਂ ਸੁਰ ਸਿੰਘੀ ਆਂਬਾ, ਉਹ ਥੱਬੇ ਥੱਬੇ ਦੇ ਪੱਟ ਆ ਨੌਜਵਾਨ ਦਾ ਪਹਿਲਵਾਨੀ ਸਰੀਰ ਤੇ ਗੱਲਾਂ ਮੇਰੇ ਮਿੱਤਰੋ ਫਗਵਾੜੇ ਦੇ ਕਹਿੰਦੇ ਅਖਾੜਿਆਂ ਦੀਆਂ ਗੱਲਾਂ ਹੁੰਦੀਆਂ ਨੇ ਜੀ।
ਕਸ਼ਮੀਰ ਜਸਪਾਲ ਜਸਪਾਲ ਇਟਲੀ ਆ ਕੱਲੇ ਕੱਲੇ ਦਾ ਆ ਲੱਖ ਲੱਖ ਦੀ ਰੇਡ, ਕੱਲੇ ਕੱਲੇ ਦਾ ਜੱਫਾ। ਇਧਰ ਪਾਸੇ ਨਿਊਜ਼ੀਲੈਂਡ ਆ ਬੱਲੇ ਬੱਲੇ ਹੋਈ ਪਈ ਰੀਸਾ। ਕਮਾਲ ਕਰਦਾ ਹੋਇਆ ਮੁੰਡਾ ਦੇਖਦੇ ਮੈਂ ਪੁਆਇੰਟ ਸਟਾਪਰ ਦੇ ਹਿੱਸੇ ਦੇ ਵਿੱਚ। ਅਗਲੀ ਕਬੱਡੀ ਮਨ ਸਿੰਘ ਦੁਲਟ।
ਲਓ ਮਨ ਸਿੰਘ ਤੁਰਤ ਮੇਰੇ ਵੀਰੇ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਬਰ ਤਿਆਰ ਹੈ। ਖਿਲਾਰ ਬਾਹਾਂ ਪਾਈ ਹੋਈ ਕਬੱਡੀ, ਉੱਚਾ ਲੰਬਾ ਕੱਦ ਪਰ ਡਬਲ ਟੱਚ ਇਧਰ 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 ਮਦਨ ਗੋਪਾਲ ਜੀ ਆ ਹੁਣ ਪਤਾ ਲੱਗਿਆ ਵੀ ਨੰਬਰ ਕਿੱਧਰ ਹੈ। ਪਹਿਲਾਂ ਇਸ਼ਾਰੇ ਨਾਲ ਦੱਸਿਆ ਤੇ ਹੁਣ ਦੱਸਿਆ ਵੀ ਨੰਬਰ ਹੈ ਕਿੱਧਰ ਹੈ। ਲਓ ਕਬੱਡੀ ਦੇ ਨਾਲ ਜੁੜੀਏ, ਪੱਤਰਾਂ ਵਾਲਾ ਮਹਿਕ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ।
ਪਵਿੱਤਰ ਪਵਿੱਤਰ ਟਿਵਾਣੇ ਦੇ ਨਾਲ ਮੁੰਡੇ ਦਾ ਪਿਆਰ ਖੋਜੇ ਵਾਲੀਏ ਦਾ ਸੱਟ ਲੱਗੀ ਹੋਈ ਹੈ ਗੁੱਟ ਦੇ ਉੱਪਰ, ਇਹਦਾ ਕਬੱਡੀਆਂ ਪਾ ਕੇ ਹੋਰ ਰੰਗ ਬੰਨਣਾ ਸੀਗਾ। ਹੁਣ ਦੇਖਦਾ ਵੀ ਰੰਗ ਵੱਜਦਾ ਮੈਦਾਨ ਦੇ ਵਿੱਚ। ਵਾਹ ਰੀਸਾ, ਮੈਂ ਕਰਦਾ ਹੋਇਆ ਕਮਾਲ ਦੇ ਦੂਸਰੇ ਪਾਸੇ ਆ ਸ਼ਾਨਦਾਰ ਮਨਿੰਦਰ ਸਿੰਘ ਚੱਕੀ ਸੁਰ ਸਿੰਘ ਵਾਲੇ ਅੰਬੇ ਦੀ ਤਿੰਨ ਕਬੱਡੀਆਂ ਪੰਜ ਹਜ਼ਾਰ ਦੀਆਂ ਹੋਣਗੀਆਂ। ਮੋਹਨ ਸਿੰਘ ਜੀ ਹੇਲਰਾਂ ਵਾਲੇ ਤੇ ਨਾਲ ਸਾਡੇ ਵਿਸ਼ੇਸ਼ ਤੌਰ ਤੇ ਮੰਗਤ ਸਿੰਘ ਜੀ ਹੇਲਰਾਂ ਵਾਲੇ, ਉਹਨਾਂ ਵੱਲੋਂ ਅੰਬੇ ਦੀਆਂ ਤਿੰਨ ਕਬੱਡੀਆਂ ਪੰਜ ਹਜ਼ਾਰ ਦੀਆਂ ਹੋਣਗੀਆਂ। ਲਓ ਇਧਰਲੇ ਪਾਸੇ ਪੁਆਇੰਟ ਧਾਵੀ ਦਾ।
ਪੱਧਰ ਦੀਆਂ ਟੀਮਾਂ ਨੇ ਉਹ ਕਿਰਪਾ ਕਰਕੇ ਤਿਆਰੀ ਰੱਖੋ ਅਗਲਾ ਮੈਚ ਖੇਡਣ ਦੇ ਲਈ ਬੇਨਤੀ ਹੈ ਜੀ। ਤੇ ਆਲਮਗੀਰ ਜੀ ਅਗਲੇ ਮੈਚ ਦੇ ਬੁਲਾਰੇ ਵੀ ਜ਼ਰੂਰ ਮੇਰਾ ਭਰਾ ਥੋੜਾ ਦੱਸ ਦਿਓ। ਮੇਰਾ ਖਿਆਲ ਹੈ ਮਨਦੀਪ ਹੀਰ ਤੇ ਨਾਲ ਸ਼ਾਨੂ ਸੀ। ਹਾਂ ਲਓ ਇੱਧਰ ਡਬਲ ਟੱਚ ਹੋ ਗਿਆ, ਨੰਬਰ ਫੇਰ ਰੇਡਰ ਲੈ ਗਿਆ, ਨੰਬਰ ਫੇਰ ਜਰਮਨਜੀਤ ਸਿੰਘ ਦਾ, ਨੰਬਰ ਫੇਰ ਦਸ਼ਮੇਸ਼ ਕਬੱਡੀ ਕਲੱਬ ਰਹੀਮਪੁਰ ਦਾ ਜੀ।
ਲਓ ਸਾਡੇ
ਆਲਮ ਮੱਖਣ ਅਲੀ ਜੀ
ਹਨੀ ਹਨੀ ਖੰਗੂੜਾ ਜੀ ਦਾ, ਜੱਸੀ ਵਾਲੀ ਜੀ ਉਹਨਾਂ ਦਾ, ਪਿੰਦੀ ਚੰਡੀ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਬਲਜੀਤ ਮੰਗੀ ਟਿਵਾਣਾ ਜੀ ਉਹਨਾਂ ਦੇ ਪਿੰਡ ਦੇ ਵਿੱਚ ਲੱਗੇ ਹੋਏ ਰੌਣਕਾਂ। ਲਓ ਬਿੱਲੇ ਦੀ ਕਬੱਡੀ ਤੋਂ ਬਾਅਦ ਆ ਗਿਆ ਉਹ ਬਿੱਲਾ ਚਾਲ, ਇਹ ਬਿੱਲਾ ਗੁੱਜਰਾਂ ਦਾ, ਇਹ ਬਿੱਲਾ ਦਿਆਲਪੁਰੀ ਹੈ, ਖੇਡਿਆ ਨਿਊਜ਼ੀਲੈਂਡ ਦੇ ਖੇਡ ਮੈਦਾਨਾਂ ਦੇ ਅੰਦਰ। ਹੁਣ ਕਬੱਡੀ ਪਾਉਣ ਦੇ ਵਾਸਤੇ ਵਧਾ ਹੋਇਆ ਖਿਡਾਰੀ ਜਿਹੜਾ ਲਾਉਂਦਾ ਜੱਫਾ। ਹੁਣ ਦੇਖਦਾ ਵੀ ਫੜਿਆ ਗਿਆ ਗੁੱਟ, ਹੋਈ ਪਈ ਕਮਾਲ। ਇੱਕ ਹੋਰ ਨੰਬਰ ਦਸ਼ਮੇਸ਼ ਕਬੱਡੀ ਕਲੱਬ ਰਹੀਮਪੁਰ ਦੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ। ਅਗਲੀ ਰੇਡ ਪਾਉਣ ਦੇ ਵਾਸਤੇ ਕੌਣ ਕੌਣ ਪਾਉਂਦਾ ਹੈ ਧਮਾਲਾ ਮੇਰੇ ਦੋਸਤੋ। ਪੰਜ ਹਜ਼ਾਰ ਦੀ ਪਹਿਲੀ ਕਬੱਡੀ ਆ ਸੁਰ ਸਿੰਘ ਵਾਲੇ ਅੰਬੇ ਦੀ ਪੈਂਦੀ ਹੋਈ। ਅੰਬਾ ਦੁਨੀਆ ਦਾ ਮੰਨਿਆ ਪਰਮੰਨਿਆ, ਦੁਨੀਆ ਦਾ ਮਹਾਨ, ਦੁਨੀਆ ਦਾ ਸੁਪਰਸਟਾਰ। ਆ ਕਬੱਡੀ ਖਿਡਾਰੀ ਰੇਡ ਪਾਉਣ ਦੇ ਵਾਸਤੇ ਵਾਧਾ ਹੋਇਆ ਪਈ ਹੋਈ ਕਬੱਡੀ ਦੇ। ਕਿਹੜਾ ਦੇਖਦੇ ਵੀ ਸਿੰਮਾ ਸਿੰਮਾ ਆ ਹੈ ਪੱਤੜਾਂ ਵਾਲਾ ਪੁਆਇੰਟ ਧਾਵੀ ਦਾ ਆ ਸਪਰੇਅ ਪੂਜੀ ਕਰ
ਉਹ ਗਰਾਊਂਡ ਦੇ ਵਿੱਚ ਪੁੱਜਦੀ ਕੀਤੀ ਜਾਵੇ। ਬਰਨਾਲੇ ਵਾਲਾ ਅਰਸ਼ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਬਰ ਤਿਆਰ ਹੈ ਕਿ ਅੰਦਰ ਫੇਰ ਕੱਚ ਨਾ ਹੋਵੇ, ਗੈਰ ਦਾ ਦੱਸਿਆ ਉਹ ਸੱਚ ਨਾ ਹੋਵੇ, ਮੌਤ ਤੇ ਵਾਅਦਾ ਕੋਈ ਨਹੀਂ ਭੁੱਲਦਾ ਹੋਵੇ। ਮਨ ਸਿੰਘ ਦਿੜਬੇ ਵਾਲਾ ਕਦੇ ਖੁਸ਼ੀ ਦਿੜਬੇ ਦੇ ਨਾਂ ਤੇ ਮਸ਼ਹੂਰ ਹੋਇਆ, ਫਿਰ ਦੋਗਾਂ ਦੇ ਤੌਰ ਤੇ ਮਸ਼ਹੂਰੀ ਮਿਲੀ ਆ, ਪਰ ਆ ਮਨ ਸਿੰਘ ਦਿੜਬੇ ਵਾਲਾ ਆਪਣੀ ਟੀਮ ਦੇ ਹਿੱਸੇ ਇੱਕ ਨੰਬਰ ਦਾ ਵਾਅਦਾ ਕਰਦਾ ਹੋਇਆ। ਪਰ ਅੱਜ ਦੇਖੀਏ ਵੀ ਰਹੀਮਪੁਰ ਦੀ ਗਰਾਊਂਡ ਮਿਰਜ਼ਾਪੁਰੀ ਦੀ ਸੌਣ ਮੇਲਾ ਬੱਝਿਆ ਹੋਇਆ ਹੈ। ਮਹਿਕ ਪੱਤੜ ਦੀ ਕਬੱਡੀ ਤੇ ਜਨਾਬ ਮੱਖਣ ਅਲੀ ਜੀ ਗੱਲ ਕਰਨਗੇ।
ਲਓ ਮਹਿਕ ਪੱਤੜ ਮੈਂ ਅਗਲੀ ਰੇਡ ਪਾਉਂਦਾ ਹੋਇਆ ਮਹਿਕ ਰਹੀਮਪੁਰ ਦੀ ਟੀਮ ਦਾ ਮੰਨਿਆ ਪਰਮੰਨਿਆ ਕਬੱਡੀ ਖਿਡਾਰੀ। ਦੇਖਦੇ ਹਾਂ ਵੀ ਦੂਸਰੇ ਪਾਸੇ ਹਲਕਾ ਜੀ ਨਾਲ ਦੀ ਨਾਲ ਅਪੀਲ ਕੀਤੀ ਜਾ ਰਹੀ ਹੈ, ਫੌਜੀ ਉਹਨਾਂ ਦਾ ਇਸ਼ਾਰਾ ਹੈ। ਸੋ ਬੱਲ ਇਟਲੀ ਵੱਲੋਂ ਪੰਜ ਹਜ਼ਾਰ ਦੀਆਂ ਹੋਣਗੀਆਂ ਲੱਡੇ ਦੀਆਂ ਤਿੰਨ ਕਬੱਡੀਆਂ।
ਲਓ ਤਿੰਨ ਤਿੰਨ ਰੇਡਾਂ ਦੇ ਉੱਤੇ ਪੰਜ ਪੰਜ ਹਜ਼ਾਰ ਦੀਆਂ ਗੱਲਾਂ ਨੇ, ਪਰ ਇਧਰਲੇ ਪਾਸੇ ਕੈਂਚੀਆਂ ਟੁੱਟ ਗਈਆਂ ਤੇ ਨੰਬਰ ਕਹਿੰਦੇ ਉਹ ਗੱਜਣ ਹਵੇਲੀਆਂ ਵਾਲਾ, ਗੱਜਣ ਡੇਰੇ ਬਾਬੇ ਨਾਨਕ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ।
ਬੀਐਸਐਫ ਵਾਲਿਆਂ ਦਾ ਵੀ ਧੰਨਵਾਦ, ਬਹੁਤ ਬਹੁਤ ਧੰਨਵਾਦ। मोहब्बत है मुझे उन जवानों से सितारों पे जो डालते हैं कमंद। ਪਹਿਲੀ ਰੇਡ ਪੰਜ ਹਜ਼ਾਰ ਦੀ ਪੈਂਦੀ ਹੈ। ਜਰਮਨਜੀਤ ਸਿੰਘ ਆ ਬਲਪੁਰੀਆਂ ਵਾਲੇ ਲੱਡੇ ਦੀ ਕਬੱਡੀ ਪਈ ਹੈ ਪੰਜ ਹਜ਼ਾਰ ਦੀ। ਹਾਕਮ ਵਾਲੀਆ Jaggu, ਹਾਕਮ ਵਾਲੀਆ Jaggu ਆ ਤਗੜੇ ਜੱਫੇ ਦੀ ਕੋਸ਼ਿਸ਼ ਕਰਦਾ ਹੋਇਆ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ। ਆ ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ, ਮਿੱਤਰਾਂ ਦੇ ਕਾਪੇ ਉੱਤੇ ਉਹੀ ਹੋਣੀ ਏ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ।
ਕਿ ਮਿੱਤਰਾਂ ਦੇ ਕਾਪੀ ਉੱਤੇ ਉਹੀ ਹੋਣੀ ਆ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ।
ਮਿੱਤਰਾਂ ਦੇ ਕਾਪੇ ਉੱਤੇ ਉਹੀ ਹੋਣੀ ਏ।
ਇਧਰਲੇ ਪਾਸੇ ਬਿੱਲਾ ਚੋਲ ਕਬੱਡੀ ਪਾ ਰਿਹਾ ਹੈ ਤੇ ਨਾਲ ਦੇਖੀਏ ਰਫੀਕ ਦੇ ਨਾਲ ਮੁਕਾਬਲਾ। ਉਖੜਦੇ ਪੈਰ ਵੱਜਦੇ ਧੱਕੇ ਹੁੰਦੀ ਫਾੜ ਫਾੜ ਬਿੱਲਾ ਰਹੀਮਪੁਰ ਦਾ।
ਜੀਤ ਮੰਗੀ ਜੀ ਉਹਨਾਂ ਵੱਲੋਂ, ਸਾਰੀ ਖੇਡ ਕਲੱਬ ਵੱਲੋਂ, ਬਚਿੱਤਰ ਉਹਨਾਂ ਵੱਲੋਂ। ਲਾ ਅਗਲੀ ਕਬੱਡੀ ਦਿਆਲਪੁਰੀਏ ਬਿੱਲੇ ਦੀ ਪੈਂਦੀ ਹੋਈ। ਸਪਰੇ ਗਰਾਊਂਡ ਦੇ ਪੁੱਜਦੀ ਕਰਦੇ ਜੀ ਮਿਹਰਬਾਨੀ ਕਰਕੇ। ਲਾ ਦਿਆਲਪੁਰੀ ਹੈ, ਇਹ ਵੀ ਬੜਾ ਜਾਨਦਾਰ ਕਬੱਡੀ ਖਿਡਾਰੀ ਹੈ, ਬੜਾ ਸ਼ਾਨਦਾਰ ਹੈ, ਸੁਨੱਖਾ ਜਿਹਾ ਮੁੰਡਾ ਮੇਲਦਾ ਫਿਰਦਾ ਪਈ ਰੇਡ। ਔਰ ਦੂਸਰੇ ਪਾਸੇ ਕੁਲਦੀਪ ਪੁਆਇੰਟ। ਅਗਲੀ ਰੇਡ ਲੈ ਵੀ ਬੱਗਿਆ।
ਲਓ ਇਧਰ ਕਹਿੰਦੇ ਇੱਕ ਕਬੱਡੀ ਦੇ ਉੱਤੇ ਵੀ ਪੰਜ ਸੌ ਲੱਗਿਆ ਹੋਇਆ। ਲਓ ਗੱਲਾਂ ਟਿਕਾਣੇ ਲੱਗਣਗੀਆਂ ਮੇਰੇ ਮਿੱਤਰੋ, ਥੋੜੀ ਸ਼ਾਕਾ ਜਾਂ ਫਿਰ Amba sur singh ਜਾਂ ਭੱਜੂ ਮੇਰੇ ਮਿੱਤਰੋ।
ਵਾਹ, ਇੱਕੋ ਇੱਕੋ ਜੱਫੇ ਨਾਲ ਮੇਲਾ ਗੂੰਜ ਉੱਠਿਆ, ਇੱਕੋ ਜੱਫੇ ਨਾਲ ਮੇਲਾ ਗੂੰਜ ਉੱਠਿਆ।
ਸਿਖਰਾਂ ਤੇ ਪਹੁੰਚ ਗਿਆ ਕਬੱਡੀ ਦਾ ਚਾਰ।
ਜੇ ਸ਼ਾਕੇ ਦਾ ਜੱਫਾ ਵਧੀਆ ਲੱਗਾ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ।
ਉਹਦੀ ਗੱਲ ਦੁਨੀਆ ਦੇ ਉੱਤੇ ਹੋ ਗਈ, ਪਰ ਆ ਵੇਖੀਏ ਸਾਹਮਣੇ ਸ਼ੱਕਰਪੁਰੀਆ ਕਾਕਾ ਫਿਰ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਸਮੁੰਦਰਾ ਜਿਹਾ ਕੱਦ, ਗੁੱਤਵੇਂ ਮਸਲ, ਪਰ ਇਧਰ ਦੇਖੀਏ ਮਨਜਿੰਦਰ ਚੱਕੀ ਤੇ ਨਾਲ ਕਾਕਾ ਸ਼ੱਕਰਪੁਰ ਤਲਵੰਡੀ ਪਿੰਡ ਵਾਲਾ, ਜ਼ਿਲ੍ਹਾ ਜਲੰਧਰ। ਦੂਸਰੇ ਪਾਸੇ ਗੱਲਾਂ ਰਮਦਾਸ ਦੀਆਂ, ਪਰ ਨੰਬਰ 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 ਦੇਖੀਏ ਇੱਕ ਹੋਰ ਸ਼ੱਕਰਪੁਰ ਤਲਵੰਡੀ ਵਾਲਾ ਆਪਣੀ ਟੀਮ ਦੇ ਹਿੱਸੇ
ਅਰੇ ਆ ਥੋੜਾ ਪਿੱਛੇ ਆ ਜਾਓ ਵੀਰ ਜੀ, ਉਹ ਮਾਮਲਾ ਗੜਬੜ ਹੋ ਜਾਣਾ ਜੀ, ਮੈਚ ਬੜਾ ਤਕੜਾ ਹੈ। ਸਾਰੇ ਵੀਰਾਂ ਦਾ ਧੰਨਵਾਦ। ਆਓ ਮਨ ਸਿੰਘ ਦਿੜਬੇ ਵਾਲਾ, ਦਿੜਬੇ ਵਾਲਾ ਮਨ ਸਿੰਘ ਆ ਪਾਉਂਦਾ ਹੈ ਕਬੱਡੀਆਂ ਚੜ ਚੜ ਕੇ, ਔਰ ਦੇਖਦਾ ਵੀ ਕਮਾਲ ਹੋਈ ਪਈ। ਹਰੇ ਨਹੀਂ ਸੈ ਟੱਕਰਨ ਦੀ ਪੂਰੀ ਕੋਸ਼ਿਸ਼ ਚੱਲਦੀ ਹੈ। ਮਨ ਸਿੰਘ ਦਿੜਬੇ ਦਾ ਹਰਸ਼। ਅਗਲੀ ਰੇਡ।
ਪੈਣ ਜਾ ਰਹੀ ਹੈ ਕਿ ਕੋਇਆਂ ਵਿੱਚੋਂ ਚੱਕ ਕੇ ਹੱਸੇ ਬੰਦਾ ਨਹੀਂ ਭਰੋਸੇ ਜੋਗ, ਸਾਨੂੰ ਨੂੰ ਬੁਲਾਉਂਦਾ ਨਹੀਂ ਤੇ ਹਾਲ ਪੁੱਛੇ ਸਾਲੀ ਤੋਂ, ਉਹ ਸਿੱਧਰੇ ਨੇ ਸਿੱਧੇ ਹੀ ਰਹਿਣਾ ਟੱਪੇ ਭਾਵੇਂ ਚਾਲੀ ਤੋਂ। ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ, ਕਦੇ ਕੈਂਠੇ ਵਾਲਾ ਤੇ ਕਦੇ ਮੇਰੇ ਮਿੱਤਰੋ ਬਾਈ ਜੀ ਦੱਸਿਓ
ਕੈਂਠੇ ਵਾਲਾ
ਜੱਸਾ ਸੰਗਵਾਲ, ਪਿਰਥੀ ਬੱਲ ਤੇ ਅਮਨ ਨਿਊਜ਼ੀਲੈਂਡ। Jaggu ਹਾਕਮ ਵਾਲੀਏ ਦੇ ਤਿੰਨ ਜੱਫੇ ਪੰਜ ਹਜ਼ਾਰ ਸਾਹਿਬ, ਧੰਨਵਾਦ ਹੈ ਪ੍ਰਿਥੀ ਬੱਲ ਜੀ। ਇਧਰ ਕਹਿੰਦੇ Amba sur singh ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ, ਲੱਗੂ ਜੱਫਾ ਜਾਂ ਫਿਰ ਦਿਆਲਪੁਰੀਆ ਬੱਲੇ ਬੱਲੇ ਕਰਵਾਉਂਦਾ ਜਾਂ ਸ਼ੀਤਾ ਪੱਤਣਾ ਵਾਲਾ ਮੇਰੇ ਮਿੱਤਰੋ, ਪਰ ਡਬਲ ਟੱਚ ਤੇ ਨੰਬਰ ਰੇਡਰ ਦੇ ਹਿੱਸੇ ਜਾ ਜੜਿਆ ਹੈ।
ਜੀ ਉਹਨਾਂ ਵੱਲੋਂ ਹੋਣਗੇ ਸ਼ਕਰਪੁਰੀ। ਅਗਲੀ ਕਬੱਡੀ ਪਾਉਣ ਦੇ ਵਾਸਤੇ ਕਾਕਾ ਬੜਾ ਤਿੱਖਾ ਜਿਹਾ ਕਬੱਡੀ ਖਿਡਾਰੀ ਹੈ। ਕੁਲਵਿੰਦਰ ਟਿਵਾਣਾ ਪੀਐਨ ਕੋਲਡ ਸਟੋਰ ਤੇ ਨਾਲ ਸਾਡੇ ਲਾਲੀ ਟਿਵਾਣਾ ਜੀ, ਬਲਜੀਤ ਮੰਗੀ ਜੀ, ਉਹਨੇ ਦੋ ਦੋ ਹਜ਼ਾਰ ਰਹੀਮਪੁਰ ਦੀ ਟੀਮ ਦੇ ਲਈ। ਲਾ ਕਾਕੇ ਦੀ ਰੇਡ, ਹਾਕਮ ਵਾਲੀਆ, ਹਾਕਮ ਵਾਲੀਆ, ਇੱਕ ਪਾਸੇ ਦੁਨੀਆ ਦਾ ਸੁਪਰਸਟਾਰ ਆ, ਦੂਸਰੇ ਪਾਸੇ ਤੇਜ਼ ਤਰਾਰ, ਇਹ ਹੈ ਕਾਕਾ ਨਿਰਾ ਪਟਚੌਲ ਦੀ।
ਲਓ ਬਿੱਲਾ ਚੋਲ ਕਬੱਡੀ ਪਾਉਣ ਦੇ ਲਈ ਫਿਰ ਤਿਆਰ ਬਰ ਤਿਆਰ ਹੈ। ਚਾਰ ਜਾਫੀ ਚੋਟੀ ਦੇ, ਸਿੰਮਾ ਪੱਤੜ, ਰਫੀਕ ਅਲੀ। ਆ ਦੇਖੀਏ ਸਿੰਮੇ ਪੱਤੜ ਦੇ ਬਿੱਲੇ ਜੌਲ ਦੀ ਟੱਕਰ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਵੱਡੀ ਹੁੰਦੀ ਹੋਈ। ਵੱਜਦੇ ਧੱਫੇ, ਵੱਜਦੇ ਜੰਪ ਪੰਪ ਤੇ ਕਿਸੇ ਦੀ ਡਾਜ ਕਿਸੇ ਦੀ ਪਾਜ ਪੈਣ ਜਾ ਰਹੀ ਹੈ। ਰੋਬ ਨਾਲ ਫੜਦੀ ਕਦੇ ਦੀ ਲਾਲੀਆਂ, ਅੱਖ ਜਿਹੜੀ ਕਰਦੀ ਸਕੈਨ ਗੁੱਟਾਂ ਨੂੰ, ਉਹ ਲੜਤ ਚਿਣੇਪੇ ਦੀ ਜੇ ਪੈ ਜੇ ਤੁਰਨਾ, ਫਿਰਨੀ ਦੀ ਪੈੜ ਤੇ ਸ਼ੇਰਾਂ ਦੇ
ਪੁੱਤਾਂ ਨੂੰ। ਬੀਐਸਐਫ ਵੱਲੋਂ ਆਹ ਨੰਬਰ ਦੇ ਵਾਸਤੇ ਪੰਜ ਸੌ ਦਿੱਤਾ ਜਾਊਗਾ ਬੀਐਸਐਫ ਵਾਲੇ ਸਾਡੇ ਵੀਰ ਬਾਰਡਰ ਸਿਕਿਉਰਿਟੀ ਫੋਰਸ। ਤਾਂ ਇਧਰ ਅੰਬੇ ਦੀ ਰੇਡ, ਅੰਬੇ ਦੀ ਰੇਡ ਪਈ ਆ, ਦੇਖਦੇ ਵੀ ਕਰਦਾ ਮੁੰਡਾ ਕਮਾਲ, ਇਹ ਦੁਨੀਆ ਦਾ ਮਹਾਨ।
ਬਚਿੱਤਰ ਸਿੰਘ ਸਟੇਜ ਤੇ ਆਏ, ਬੱਚੇ ਜਣਾ ਆਏ ਹੋਏ ਆਪਾਂ ਸਟੇਜ ਤੇ। ਬਚਿੱਤਰ
ਸੀਤੇ ਦੇ ਦੋ ਜਫੇ ਲੰਬੜਦਾਰ ਜੁਗਲ ਕਿਸ਼ੋਰ ਜੀ ਤੇ ਸਾਡੇ ਮੋਹਨ ਸਿੰਘ ਜੀ ਹੇਲਰਾਂ ਵਾਲੇ, ਸੀਤੇ ਦੇ ਦੋ ਜਫੇ ਦੋ ਹਜ਼ਾਰ ਦੇ ਹੋਣਗੇ। ਸੀਤੇ ਦੇ ਦੋ ਜਫੇ। ਥੋੜਾ ਪਿੱਛੇ ਆ ਜਾਓ ਜੀ ਇਧਰਲੇ ਪਾਸੇ ਜਿਹੜੇ ਵੀਰ ਨੇ, ਮਿਹਰਬਾਨੀ ਕਰਕੇ। ਲਾਓ ਜਿਹੜੀ ਖੇਡ ਮੈਦਾਨ ਦੇ ਨਾਲ ਆ ਮਨਿੰਦਰ ਚੱਕੀ, ਇਹ ਹੈ ਰਮਦਾਸ ਵਾਲਾ, ਇਹ ਹੈ ਰਮਦਾਸ ਵਾਲਾ। ਲੱਗ ਗਿਆ ਜਫਾ ਮੋਹਨ ਸਿੰਘ ਜੀ ਇਧਰਲੇ ਪਾਸੇ, ਸਾ ਮੰਗਤ ਸਿੰਘ ਜੀ ਤੇ ਮੋਹਨ ਸਿੰਘ ਜੀ ਉਹਨਾਂ ਦਾ ਧੰਨਵਾਦ। ਮਨਿੰਦਰ ਚੱਕੀ ਰਮਦਾਸ।
ਮੇਰੀ ਬੇਨਤੀ ਹੈ ਜੀ, ਜਿਹੜੀਆਂ ਪਿੰਡ ਪੱਧਰ ਦੀਆਂ ਆਲ ਉੱਪਰ ਦੀਆਂ ਟੀਮਾਂ ਬਣੀਆਂ ਨੇ, ਉਹ ਵੀ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਹੋ ਕੇ ਗਰਾਊਂਡ ਵਾਲੇ ਪਾਸੇ ਆ ਜਾਣਗੀਆਂ। ਆ ਦੋ ਹਜ਼ਾਰ ਦੇ ਦੋ ਜੱਫੇ ਲੱਗੇ ਹੋਏ, ਉਹ ਪਹਿਲਾ ਲੱਗੂ ਦੁਨੀਆ ਦੱਸੂ ਪੱਤਰਾਂ ਵਾਲਾ ਸ਼ੀਤਾ ਤੇ ਦੂਸਰੇ ਪਾਸੇ ਹਵੇਲੀਆਂ ਵਾਲਾ। ਬੱਲੇ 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 ਬੱਲੇ, ਭੱਜ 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 ਭੱਜ।
ਮਿਹਰਬਾਨੀ ਕਰਕੇ ਫੜ ਵੀ ਗੁਰਦਸਿਆ ਦੋ ਚੱਕੀ ਦੇ ਵਾਸਤੇ। ਅਗਲੀ ਕਬੱਡੀ ਜਰਮਨਜੀਤ ਸਿੰਘ ਆ ਬਲਪੁਰੀਆਂ ਵਾਲਾ ਲੱਡਾ, ਇਹ ਹੈ ਗੁਰਦਾਸਪੁਰੀਆ ਮੁੰਡਾ, ਇਹ ਵੀ ਤਕੜਾ ਰੇਡਰ, ਇਹ ਵੀ ਦੁਨੀਆ ਦੇ ਮੁਲਕਾਂ ਵਿੱਚ ਖੇਡਣ ਵਾਲਾ ਕਬੱਡੀ ਖਿਡਾਰੀ ਆ। ਪਈ ਰੇਡ ਤੇ ਦੇਖਦੇ ਵੀ ਫਿਰ ਫਿਰ ਉਹੀ ਚੱਕੀ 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 ਚੱਲ ਗਈ ਚੱਕੀ ਆ, ਕਮਾ ਹੁੰਦਾ ਹੋਇਆ ਕਮਾ। ਹਾਂ
ਲਓ ਕਮਾਲ ਮੇਰੇ ਵੀਰੋ, ਜਰਮਨ ਜੀ ਸਰਜੀਤ ਸੀਤੇ ਸੀਆਈਡੀ ਇੰਸਪੈਕਟਰ ਸਾਹਿਬ ਹੁਣਾਂ ਨਾਲ ਯਾਰੀਆਂ ਵੱਡੀਆਂ। ਖੇਡ ਮੈਦਾਨ ਦੇ ਵਿੱਚ ਕਬੱਡੀ ਕਹਿੰਦੇ ਰਵੀ ਸ਼ੇਰ ਸਿੰਘ ਦਾ ਪੁੱਤ ਕਬੱਡੀ ਪਾ ਰਿਹਾ। ਸੁਰ ਸਿੰਘ ਆਂਬਾ, ਸੁਰ ਸਿੰਘ ਆਂਬਾ, ਸੁਰ ਸਿੰਘ ਪਹਿਲਵਾਨਾਂ ਦਾ ਪੈਂਦਾ ਮੇਰੇ ਮਿੱਤਰੋ, ਸੂਰਵੀਰ ਜਵਾਨਾਂ ਦਾ ਪੈਂਦਾ ਮੇਰੇ ਮਿੱਤਰੋ।
ਅਰਸ਼ ਦੇ ਮੰਗਾ ਬਾਸੀ ਜੀ ਤੇ ਸੁੱਖਾ ਬਜੂਹਾ ਕੈਨੇਡਾ ਵੱਲੋਂ ਅਰਸ਼ ਦੇ ਦੋ ਨੰਬਰ। ਇੱਕ ਰੈਡ ਰਹਿ ਗਈ ਤੇ ਚਾਰ ਹਜ਼ਾਰ ਦਾ ਡਿਸੀਜਨ ਹੋ ਜਾਊਗਾ। ਸੋ ਇੱਕ ਕਬੱਡੀ ਬਾਕੀ ਰਹਿ ਗਈ ਹੈ। ਸੁੱਖੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਮੰਗੇ ਉਹਨਾਂ ਦਾ।
ਉਧਰ ਸਾਡੇ ਵਰਿੰਦਰ ਸਿੰਘ ਜੀ ਟਿਵਾਣਾ ਨਿਊਜ਼ੀਲੈਂਡ ਵਾਲੇ ਕਹਿੰਦੇ ਮੈਚ ਜਦੋਂ ਖਤਮ ਹੋਵੇਗਾ ਆਪਾਂ ਹਾਕਮ ਵਾਲੀ Jaggu ਦਾ ਇਕਵੰਜਾ ਸੌ ਦੇ ਨਾਲ ਪੰਜ ਹਜ਼ਾਰ ਦੇ ਨਾਲ ਜਿਹੜਾ ਵੱਡਾ ਮਾਨ ਸਨਮਾਨ ਕਰਾਂਗੇ ਸਾਡੇ ਨਿਊਜ਼ੀਲੈਂਡ ਵਾਲੇ ਭਰਾਵਾਂ ਵੱਲੋਂ। Jaggu ਹਾਕਮ ਵਾਲੀ ਦਾ ਸਨਮਾਨ ਪੰਜ ਹਜ਼ਾਰ ਦੀ ਨਗਦ ਰਾਸ਼ੀ ਦੇ ਨਾਲ ਕੀਤਾ ਜਾਣਾ ਹੈ। ਪਹਿਲਾਂ ਚੌਲ ਕਬੱਡੀ ਪਾ ਕੇ ਮੁੜਿਆ ਹੈ, ਬਰਨਾਲੇ ਵਾਲਾ ਅਰਸ਼ ਫਿਰ ਕਬੱਡੀ ਪਾਉਣ ਦੇ ਲਈ ਸਾਹਮਣੇ ਦੇਖਾਂਗੇ ਵੀ ਤਿਆਰ ਬਰ ਤਿਆਰ। ਆਓ ਕਹਿੰਦੇ ਕਿਹੜਾ ਖਿਡਾਰੀ ਅੱਗੇ ਵੱਧ ਕੇ ਜੱਫਾ ਲਾਵੇਗਾ? ਸੰਗਵਾਲ ਵਾਲੇ ਜੱਸੇ ਹੁਣੀ, ਉਹ ਪ੍ਰਿਥੀਵਾਲ ਹੁਣੀ ਹਾਕਮ ਵਾਲੀ Jaggu ਦੇ ਕਹਿੰਦੇ ਤਿੰਨ ਜੱਫਿਆਂ ਦਾ ਪੰਜ ਹਜ਼ਾਰ ਦੇਣਗੇ, ਪਰ ਨੰਬਰ ਬਰਨਾਲੇ ਵਾਲਾ ਅਰਸ਼ ਕਬੱਡੀ
ਉਹ ਕਹਿੰਦੇ ਅੰਬੇ ਦੇ ਹਰ ਇੱਕ ਨੰਬਰ ਲਈ ਜਾਫੀ ਜਫਾ ਲਾਗਾ ਜਾਫੀ ਦਾ, ਨਹੀਂ ਤਾਂ ਅੰਬੇ ਨੂੰ ਪੰਜ ਸੌ ਹੋਊਗਾ। ਤਾਂ ਇਧਰੇ ਪਾਸੇ ਬਿੱਲਾ ਚੌਲ, ਬਿੱਲਾ ਚੌਲ ਆ ਚੱਲਦਾ ਹੋਇਆ ਕਮਾਲ, ਬੱਲੇ ਬੱਲੇ ਹੋਈ ਪਏ ਦੇ ਪੁਆਇੰਟ ਦੇਖਦੇ ਵੀ ਜੁੜਦਾ ਹੋਇਆ ਇਸ ਸਮੇਂ ਇਹ ਆ ਨੌਜਵਾਨ
ਸੌ ਡਾਲਰ ਪੁੱਜਿਆ ਹੈ ਤੇ ਸ਼ਾਹ ਸੌ ਡਾਲਰ ਪੁੱਜਿਆ।
ਵਿਕਾਸ ਮਕਲੋਟ, ਬਹੁਤ ਵਧੀਆ ਜੱਫਾ ਲਾਇਆ ਵਿਕਾਸ ਨੇ। ਲਾ ਅਗਲੀ ਕਬੱਡੀ ਫਿਰ ਦੇਖਦੇ ਵੀ ਕਾਕਾ, ਕਾਕਾ ਬੋਲਦਾ ਰੇਡ। ਆਖਰੀ ਪਲਾਂ ਵਿੱਚ ਖੇਡਿਆ ਜਾ ਰਿਹਾ ਮੁਕਾਬਲਾ। ਚੱਕੀ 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 ਮਨਿੰਦਰ ਸਿੰਘ, ਮਨਿੰਦਰ ਸਿੰਘ ਆਹ ਤਗੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ, ਮਾਰ ਹੋ ਚੁੱਕਾ। ਹੁਣ ਬਰੋਂ ਵਾਲੀ ਸੋਨੂ ਵਾਂਗ, ਬਿਹਾਰੀਪੁਰੀਏ ਕਿੰਦੇ ਵਾਂਗ, ਆਹ ਬੇਨੜੇ ਦੇ ਲੱਭੀ ਵਾਂਗ ਹੋਈ ਪਈ ਕਬੱਡੀ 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 ਕਬੱਡੀ
ਛੇਤੀ ਤੇ
ਕਬੱਡੀ ਕਬੱਡੀ ਕਬੱਡੀ। ਅੰਮ੍ਰਿਤਪਾਲ ਆਸਟ੍ਰੇਲੀਆ ਤੇ ਜਤਿੰਦਰ ਆਸਟ੍ਰੇਲੀਆ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਹੈ। ਅੰਮ੍ਰਿਤਪਾਲ ਆਸਟ੍ਰੇਲੀਆ ਤੇ ਜਤਿੰਦਰ ਆਸਟ੍ਰੇਲੀਆ। ਲਓ ਸੁਰ ਸਿੰਘ ਵਾਲੇ ਅੰਬੇ ਦੀ ਫਿਰ ਪਈ ਹੋਈ ਸ਼ਾਕੇ ਦੇ ਨਾਲ ਚੱਲਦਾ ਮੁਕਾਬਲਾ। ਬਹੁਤ ਵਧੀਆ ਪੁਆਇੰਟ ਸੁਰ ਸਿੰਘ ਵਾਲਾ।
ਇੱਕ ਬੱਚਾ ਬੰਟੀ ਹੈ ਮੁਸਤਾਫਰ ਤੋਂ।
ਸੁਦਾਗਰ ਸਿੰਘ ਜੀ, ਸੁਦਾਗਰ ਸਿੰਘ ਜੀ ਕੈਨੇਡਾ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਲਾਲੀ ਟਿਵਾਣਾ ਜੀ, ਕੁਲਵਿੰਦਰ ਟਿਵਾਣਾ ਜੀ।
ਇੱਕ
ਲਓ ਇਧਰ ਹਟ ਜਾਓ ਪਾਸੇ, ਥੋੜਾ ਪਿੱਛੇ ਹਟ ਜਾਓ ਜੀ ਮਿਹਰਬਾਨੀ ਕਰਕੇ। ਲਾ ਇੱਕ ਪਾਸੇ Jaggu, ਆ ਨਾਲ ਲੱਡਾ, ਲੱਡਾ ਤੇ Jaggu, ਲੱਡਾ ਤੇ Jaggu, ਲੱਡਾ ਤੇ Jaggu. ਆ ਕਬੱਡੀ ਕਬੱਡੀ ਹੋਈ ਪਈ ਆ ਕਬੱਡੀ ਬਾਹਰ ਬਾਹਰ।
ਸੀਤੇ ਦਾ ਤਿੰਨ ਹਜ਼ਾਰ ਹੋਊਗਾ, ਦੋ ਜੱਫਿਆਂ ਦਾ ਤਿੰਨ ਹਜ਼ਾਰ ਹੋਊਗਾ। ਹੈਪੀ ਪੁਰੇਵਾਲ ਰਹੀਮਪੁਰ ਦੇ ਹਰ ਇੱਕ ਜੱਫੇ ਦੇ ਵਾਸਤੇ ਇੱਕ ਇੱਕ ਹਜ਼ਾਰ। ਜੇ ਸੀਤਾ ਦੋ ਜੱਫੇ ਲੱਗੇ ਤਾਂ ਤਿੰਨ ਹਜ਼ਾਰ ਹੋਊਗਾ। ਆਹ sur singh ਵਾਲੇ ਅੰਬੇ ਦੀ ਰੇਡ ਤੇ ਪਤਲਾ ਵਾਲਾ ਸੀਤਾ, ਸੀਤਾ ਕਰਦਾ ਕੋਸ਼ਿਸ਼, ਵੱਜ ਗਈ ਕੈਂਚੀ। ਆਹ ਕਬੱਡੀ ਕਬੱਡੀ ਹੋਈ ਪਈ ਨੇ ਰਿਸਾ, ਕਮਾਲ ਹੋਈ ਪਈ। ਪਤਲਾ ਵਾਲਾ, ਪਤਲਾ ਵਾਲਾ, ਪਤਲਾ ਵਾਲਾ,
ਆ ਆ
ਕਮਾਲ ਹੋਈ ਪਈ। ਪਤਲਾ ਵਾਲਾ, ਪਤਲਾ ਵਾਲਾ, ਪਤਲਾ ਵਾਲਾ, ਇਹਨਾਂ ਦਾ ਤਿੰਨ ਹਜ਼ਾਰ ਹੋਊਗਾ। ਥੋੜਾ ਜਿਹਾ ਗਰਾਊਂਡ ਕਲੀਅਰ ਕਰ ਦਈਏ ਜੀ, ਮਿਹਰਬਾਨੀ ਕਰਕੇ ਥੋੜਾ ਪਿੱਛੇ ਆ ਜਾਓ। ਆ ਜਾਓ ਵੀ ਯਾਰ ਨੌਜਵਾਨ, ਇੱਧਰਲੇ ਪਾਸੇ ਆ ਜਾਓ, ਮਿਹਰਬਾਨੀ। ਦੋ ਹਜ਼ਾਰ ਰੁਪਈਆ ਸਾਬੀ ਸਾਬੀ ਹਾਲੈਂਡ ਤੇ ਪ੍ਰਦੀਪ ਪੱਤੜ ਹਾਲੈਂਡ, ਕਿਹਦੇ ਵਾਸਤੇ? ਆਪੇ ਪੁੱਛਦਾ ਕਰਦੇ, ਸੀਤੇ ਨੂੰ ਪੁੱਛਦਾ ਕਰ, ਫੜ ਵੀ ਮੁੰਨਿਆ ਫੜ ਲੈ। ਮੋਹਨ ਸਿੰਘ ਜੀ ਪੁਰੇਵਾਲ ਉਹਨਾਂ ਦਾ ਵੀ ਧੰਨਵਾਦ। ਲਾ ਇੱਧਰ ਮੈਦਾਨ ਦੇ ਵਿੱਚ ਦੇਖਦਾ ਵੀ ਕਮਾਲ ਹੋਈ ਪਈ। ਸ਼ਾਕਾ ਇਹ ਹੈ ਦਿਆਲ ਸਿੰਘ ਹਰਬੰਸ ਸਿੰਘ ਲੰਬੜਦਾਰ ਵੱਲੋਂ, ਸੋਫੀ ਪਿੰਡ ਵਾਲੇ, ਉਹਨਾਂ ਵੱਲੋਂ ਇੱਕ ਹਜ਼ਾਰ ਰਹੀਮਪੁਰ ਦੀ ਟੀਮ ਦੇ ਵਾਸਤੇ।
ਗਲਸੇ ਤੇ ਕਾ ਮਾਰੀਆਂ ਜੀ।
ਹਰਬੰਸ ਸਿੰਘ ਜੀ ਲੰਬੜਦਾਰ ਸੋਫੀ ਪਿੰਡ ਵਾਲਿਆਂ ਦਾ ਧੰਨਵਾਦ। ਅਰਸ਼ ਦੀ ਰੇਡ ਪਈ ਹਰ ਚੱਕੀ ਹੱਕ ਕਰਦਾ ਕੋਸ਼ਿਸ਼ ਟੱਕਰ ਪੁਆਇੰਟ। ਜੇ ਰਹੀਮਪੁਰ ਦੀ ਟੀਮ ਫਾਈਨਲ ਤੇ ਪੁੱਜਦੀ ਹੈ ਫਿਰ ਕਹਿੰਦੇ ਯੂਰੋ ਲਾਵਾਂਗੇ। ਹੁਣ ਜ਼ੋਰ ਲਾਓ, ਫਿਰ ਯੂਰੋ ਲੱਗਣਗੇ। ਆਓ ਲਾਓ ਜ਼ੋਰ ਮੁੰਡਿਓ। ਭਾਈ ਰੇਡ ਤੇ ਸ਼ਾਕਾ ਦਿਆਲਪੁਰੀ ਹਾਂ ਕਰਦਾ ਕੋਸ਼ਿਸ਼। ਇਹ ਵੀ ਬੜਾ ਜਾਨਦਾਰ ਕਬੱਡੀ ਖਿਡਾਰੀ, ਬੜਾ ਟੈਕਨੀਕਲ ਕਬੱਡੀ ਖਿਡਾਰੀ ਹੈ। ਕਮਾਲ ਹੋਈ ਪਈ। ਆਹ ਦੇਖਦੇ ਵੀ ਸ਼ਾਕਾ, ਸ਼ਾਕਾ ਤੇ ਗੱਜਣ, ਸ਼ਾਕਾ ਤੇ ਗੱਜਣ। ਆਹ ਮੈਦਾਨ ਦੇ ਵਿੱਚ ਬੱਲੇ ਬੱਲੇ, ਆਹ ਬੱਲੇ ਬੱਲੇ ਹੋਈ ਪਈ। ਕਬੱਡੀ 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 ਕਬੱਡੀ। ਗੁਰਵਿੰਦਰ ਟਵਾਣਾ ਉਹ ਇੱਕ ਹਜ਼ਾਰ ਰੁਪਈਆ, ਜਿਹੜਾ ਵੀ ਰਹੀਮਪੁਰ ਦਾ ਜਾਫੀ ਜੱਫਾ ਲੱਗਾ ਹੁਣ ਤੋਂ ਇੱਕ ਹਜ਼ਾਰ ਰੁਪਈਆ ਗੁਰਵਿੰਦਰ ਟਵਾਣਾ ਤੇ ਬਚਿੱਤਰ ਉਹਨਾਂ ਦਾ, ਸਾਰਿਆਂ ਦਾ ਧੰਨਵਾਦ। ਹਾਂ, ਸਿੰਮਾ ਕਾਲੇ ਉਹਨਾਂ ਦੀ ਪਾਪਾ ਮੋਆ ਦੀ ਖੇਡ ਕਲੱਬ ਦੇ ਵਾਸਤੇ ਖੇਡ ਕੇ ਆਇਆ ਹੈ। ਸੋ ਸਿੰਮੇ ਦੇ ਵਾਸਤੇ ਇੱਕ ਹਜ਼ਾਰ ਰੁਪਈਆ ਇਹਨਾਂ ਵੀਰਾਂ ਵੱਲੋਂ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਲਾਓ ਰੇ ਨਾਮ ਹੀ ਬੜੇ ਜ਼ਰੂਰੀ ਹੈ। ਉਧਰ ਖੇਡ ਕਬੱਡੀ ਤੇ ਬਹਿ ਜਾ ਬਹਿ ਜਾ ਹੋਈ ਪਈ। ਹੁਣ ਮਾਮਲਾ ਥੋੜਾ ਜਿਹਾ ਸੋ ਉਲਝਿਆ ਹੋਇਆ ਮਾਮਲਾ,
ਉਲਝਿਆ ਹੋਇਆ ਨੀ ਮਾਮਲਾ, ਪੂਰਾ ਭਖਿਆ ਹੋਇਆ। ਦੁਨੀਆ ਨੱਚ ਉੱਠੀ ਹੈ, ਦੁਨੀਆ ਮੇਰੇ ਵੀਰੋ ਸਵਾਦ ਲੈ ਗਈ ਆ। ਨੰਬਰ ਦੇਖੀਏ ਵੀ ਇਸ ਸਮੇਂ sur singh ਆਂਬਾ ਆਪਣੀ ਟੀਮ ਦੇ ਹਿੱਸੇ ਜੋੜ ਗਿਆ।
ਸੋ ਅਰਸ਼ ਦੀ ਇੱਕੋ ਰੇਡ ਦੇ ਉੱਪਰ ਦੋ ਹਜ਼ਾਰ ਰੁਪਈਆ ਸੁੱਖਾ ਵਾਸੀ ਕੈਨੇਡਾ ਤੋਂ ਤੇ ਨਾਲ ਮੰਗਾ ਵਾਸੀ ਯੂ ਐਸ ਏ, ਇਹਨਾਂ ਵੱਲੋਂ ਆਹ ਕਬੱਡੀ ਦੇ ਜਿਹੜਾ ਦੋ ਹਜ਼ਾਰ ਰੁਪਈਆ ਹੈ। ਹਾਂ, ਇੱਕ ਕਬੱਡੀ ਕਹਿੰਦੇ ਹੋਰ ਦੋ ਕਬੱਡੀਆਂ ਦੇ ਦੋ ਹਜ਼ਾਰ ਹੈ। ਲਓ ਮੈਦਾਨ ਦੇ ਵਿੱਚ ਬੱਲੇ ਬੱਲੇ, ਇਹ ਹੈ ਕੁਲਦੀਪ ਸ਼ਿਕਾਰ ਵਾਸੀਆਂ ਵਾਲਾ ਟੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਭਰ ਕੇ ਬਗਲ ਵੱਜ ਗਈ ਕੈਂਚੀ। ਹੁਣ ਹੰਡੇ ਦੂਰ ਹੁੰਦੇ ਜਾ ਰਹੇ ਨੇ। ਆਹ ਸਮਾਂ ਬੀਤਦਾ ਹੋਇਆ ਕਬੱਡੀ।
ਜੇ ਵਿਕਾਸ ਜੱਫਾ ਲਾਊ, ਇਹ ਗੁਰਨੇਕ ਬਰਾੜ ਕਾਲਾ ਕੌਲਗੜ ਵੱਲੋਂ ਦੋ ਹਜ਼ਾਰ ਦਿੱਤਾ ਜਾਊਗਾ ਜੇ ਵਿਕਾਸ ਜੱਫਾ ਲਾਵੇਗਾ।
ਚੱਲਦਾ ਹੋਇਆ ਮੈਚ ਸਮਾਪਤ। ਜੇ ਮੈਚ ਵਧੀਆ ਲੱਗਿਆ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।